ਬੇਬੇ, ਅਸੀਂ ਕੋਈ ਮਾੜਾ ਕੀਤਾ ਤੇਰਾ?
ਮੈਂ ਮਾੜਾ ਕੀਤਾ ਤੇਰਾ?
ਫਿਰ ਗਾਲਾਂ ਕਾਹਤੋਂ ਕੱਢਣ ਲੱਗ ਗਈ? ਮੈਂ ਚਲੇ ਜਾਂਦਾ।
ਮੈਂ ਤਾਂ ਪਟਕਾ ਨਾ ਤਰਵਾ ਲਈ, ਮੈਂ ਪਟਕਾ ਤਾਰ ਦਾਂਗੀ ਤੇਰਾ।
ਨਹੀਂ ਨਹੀਂ ਨਾ, ਪੈਸੇ ਲੈ ਲੈ, ਪੈਸੇ ਲੈ ਲੈ, ਗੁੱਸਾ ਨਾ ਕਰ, ਗੁੱਸਾ ਨਾ ਕਰ। ਅਸੀਂ ਮੈਂ ਕੁਛ ਉਹਦੇ ਕਾਹਤੋਂ ਮਾਰਦੀ ਆ?
ਆ ਜਾ,
ਉਹਨੇ ਤਾਂ ਕੁਛ ਵੀ ਨਹੀਂ ਕੀਤਾ ਮਾਂ।
ਚੱਲ ਨਿਕਲ, ਨਿਕਲ ਇੱਥੋਂ, ਚੱਲ ਨਿਕਲ ਇੱਥੋਂ।
ਜਾਨੇ ਜਾਨੇ, ਮਾਰਨਾ ਮਾਰਨਾ, ਸਾਡੇ ਨਾਲ ਮਾਰ। ਨਾਮਾ ਹੋ ਗਿਆ ਨਾ।
ਰਾਜੀਨਾਮਾ ਕਿਉਂ ਕਰਤਾ? ਖਸਮ ਮੇਰਾ ਬੁਲਾ ਰਿਹਾ, ਮੈਨੂੰ ਪਿੱਟ ਰਿਹਾ।
ਬੱਚੇ ਬੱਚੇ ਕਿੱਥੇ ਆ?
ਅਸੀਂ ਮੈਂ ਆਪਣੇ ਜਦ ਮੇਰੇ ਬੱਚੇ ਮਾਰਤੇ।
ਗੁੱਸਾ ਨਾ ਕਰ, ਮੇਰੀ ਛੋਟੀ ਭੈਣ ਨਹੀਂ।
ਤੇਰੇ ਕੋਲ ਹੈਗਾ ਆਪਣਾ ਭਰਿਆ, ਤੂੰ ਜਾ ਪਰੇ, ਪਰੇ ਹਟ ਜਾ, ਮੈਂ ਵੀ ਲਾ ਦਾਂਗੀ ਹੱਥ।
ਗੁੱਸਾ ਨਾ ਕਰ, ਮੈਂ ਤੇਰੇ ਪੈਰੀਂ ਹੱਥ ਲਾ ਦਿੰਦਾ, ਗੁੱਸਾ ਨਾ ਕਰ, ਗੁੱਸੇ ਨਾ ਕਰ, ਗੁੱਸਾ ਨਾ ਕਰ।
ਤੂੰ ਪਰੇ ਦਫਾ ਹੋ, ਪਰੇ ਹਟ ਜਾ, ਪਰੇ ਹਟ ਜਾ, ਮੈਂ ਨਹੀਂ ਪੀਣਾ।
ਲੈ ਪੀ ਲੈ ਪਾਣੀ, ਪਾਣੀ ਪੀ ਲੈ, ਪਾਣੀ ਪੀ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੈਣ ਨਿਸ਼ਾ ਗਰਗ, ਸਹੁਰਿਆਂ ਦਾ ਨਾਮ ਅਨੀਤਾ ਗੁਪਤਾ, ਰਾਜਪੁਰੇ ਸ਼ਹਿਰ ਦੀ ਜੰਮੀ ਹੋਈ, ਪਟਿਆਲੇ ਸ਼ਹਿਰ 'ਚ ਵਿਆਹੀ, ਬੀਏ ਬੀਐਡ ਕੀਤੀ ਹੋਈ ਹੈ ਕੁੜੀ, ਇੰਡਸਟਰੀਅਲ ਪਰਿਵਾਰ ਦੀ ਧੀ ਤੇ ਵਪਾਰੀ ਪਰਿਵਾਰ ਦੀ ਨੂੰਹ। ਦੋ ਭਰਾ ਤੇ ਤਿੰਨ ਭੈਣਾਂ, ਤੇ ਪੰਜ ਭੈਣ ਭਰਾ। ਪਿਤਾ ਜੀ ਕਾਹਨ ਚੰਦ ਜੀ ਤੇ ਮਾਤਾ ਕਲਮੇਸ਼ ਗਰਗ ਦੇ ਘਰ ਜਦੋਂ ਪੈਦਾ ਹੋਏ, ਬਹੁਤ ਸਾਰੀਆਂ ਰੌਣਕਾਂ, ਪੰਜ ਬੱਚੇ ਘਰ 'ਚ, ਤਿੰਨੇ ਧੀਆਂ ਪੜ੍ਹੀਆਂ ਲਿਖੀਆਂ, ਪੁੱਤ ਵੀ ਪੜ੍ਹ ਲਿਖ ਗਏ। ਨਿਸ਼ਾ ਗਰਗ ਭੈਣ ਦੀਆਂ ਦੋ ਭੈਣਾਂ, ਇੱਕ ਬਨੂੜ ਵਿਆਹੀ ਹੋਈ ਆ, ਇੱਕ ਹਿਮਾਚਲ ਦੇ ਵਿੱਚ ਵਿਆਹੀ ਹੋਈ ਆ। ਬਨੂੜ ਵਾਲੀ ਭੈਣ ਦੀ ਡੈਥ ਹੋ ਗਈ ਹੈ, ਹਿਮਾਚਲ ਵਾਲੀ ਭੈਣ ਆਪਦੇ ਘਰੇ ਰੰਗੀ ਵਸਦੀ ਆ। ਇੱਕ ਭਰਾ ਦੀ ਡੈਥ ਹੋ ਗਈ ਆ ਅਸ਼ਵਨੀ ਜੀ ਦੀ, ਤੇ ਇੱਕ ਭਰਾ ਸੁਰੇਸ਼ ਗਰਗ ਰਾਜਪੁਰੇ ਸ਼ਹਿਰ 'ਚ ਆਪਣੀ ਫੈਕਟਰੀ ਚਲਾ ਰਿਹਾ ਸਾਬਣ ਦੀ। ਨਿਸ਼ਾ ਭੈਣ ਦਾ ਵਿਆਹ ਉੱਨੀ ਸੌ ਤਰਾਨਵੇਂ ਦੇ ਵਿੱਚ ਪਟਿਆਲੇ ਸ਼ਹਿਰ 'ਚ ਹੁੰਦਾ, ਵਪਾਰੀ ਪਰਿਵਾਰ ਨਾਲ, ਜਿਨ੍ਹਾਂ ਦਾ ਸ਼ੇਰਾਂ ਵਾਲੀ ਗਲੀ ਗੇਟ ਦੇ ਉੱਤੇ ਬੜੀ ਵੱਡੀ ਜਨਰਲ ਸਟੋਰ, ਕਰਿਆਨੇ ਦੁਕਾਨ। ਪਰ ਸਮਾਂ ਕਈ ਵਾਰੀ ਸਾਡੇ ਹੱਥ ਨਹੀਂ ਹੁੰਦਾ। ਨਿਸ਼ਾ ਭੈਣ ਦੀ ਜ਼ਿੰਦਗੀ ਦੇ ਵਿੱਚ ਕੁਝ ਹਾਲਾਤ ਇਦਾਂ ਦੇ ਬਣੇ, ਪਰਿਵਾਰਕ ਡਿਸਪਿਊਟ ਪੈ ਗਏ, ਤਾਂ ਭੈਣ ਆਪਣੇ ਪੇਕੇ ਪਰਿਵਾਰ 'ਚ ਆ ਕੇ ਰਹਿਣ ਲੱਗੀ। ਆਪਣੇ ਭਤੀਜੇ ਭਤੀਜੀਆਂ ਨੂੰ, ਭਾਣਜੇ ਭਾਣਜੀਆਂ ਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਿਆ। ਆਪਣੇ ਤਾਂ ਬੱਚਾ ਨਹੀਂ ਸੀ ਕੋਈ, ਪਰ ਆਪਣੇ ਚਾਅ ਲਾਡ ਆਪਣੇ ਭਤੀਜੇ ਭਾਣਜਿਆਂ ਨਾਲ ਪੂਰੇ ਕੀਤੇ। ਸਮਾਂ ਬੀਤਿਆ, ਸਹੁਰੇ ਪਰਿਵਾਰ ਦੀ ਜਿਹੜੀ ਇੱਕ ਤਾਂਘ ਸੀ, ਜਾਣ ਦੀ ਖਿੱਚ ਸੀ, ਉਹ ਭੈਣ ਨੂੰ ਪਟਿਆਲੇ ਵੱਲ ਨੂੰ ਖਿੱਚ ਤੁਰਦੀ। ਤਾਂ ਭੈਣ ਹਰ ਰੋਜ਼ ਟ੍ਰੇਨ ਚੜ੍ਹਦੀ, ਰਾਜਪੁਰੇ ਤੋਂ ਪਟਿਆਲੇ ਆ ਜਾਂਦੀ। ਕਰੋਨਾ ਦਾ ਸਮਾਂ ਨਿਕਲ ਗਿਆ, ਆ ਗਿਆ। ਕਰੋਨਾ ਦੇ ਸਮੇਂ ਵਿੱਚ ਵੀ ਹਰ ਰੋਜ਼ ਟ੍ਰੇਨ ਚੜ੍ਹਦੀ, ਪਟਿਆਲੇ ਉਤਰਦੀ, ਸਾਰਾ ਦਿਨ ਪਟਿਆਲੇ ਘੁੰਮਦੀ। ਉੱਥੇ ਫਿਰ ਵਾਪਸ ਚਲੇ ਜਾਂਦੀ ਰਾਜਪੁਰੇ। ਹਾਲਾਤ ਦਿਮਾਗੀ ਵੀ ਵਿਗੜ ਗਏ। ਭੈਣਾਂ ਆਪੋ ਆਪਣੇ ਘਰੇ ਸੀ, ਭਰਾ ਵੀ ਆਪਣੇ ਘਰੇ, ਇੱਕ ਭਰਾ ਦੀ ਮੌਤ ਹੋ ਗਈ। ਤਾਂ ਨਿਸ਼ਾ ਭੈਣ ਦੇ ਮਾਂ-ਬਾਪ ਦੀ ਵੀ ਡੈਥ ਹੋ ਚੁੱਕੀ ਸੀ। ਦੋ ਹਜ਼ਾਰ ਸੱਤ 'ਚ ਪਿਤਾ ਜੀ ਚਲੇ ਗਏ, ਛਿਆਨਵੇਂ ਦੇ ਵਿੱਚ ਮਾਤਾ ਜੀ ਚਲੇ ਗਏ। ਤਾਂ ਭੈਣ ਇੰਨੇ ਡਿਸਟਰਬ ਹੋ ਗਏ ਸੀ ਵੀ ਹੌਲੀ ਹੌਲੀ ਰੇਲਵੇ ਸਟੇਸ਼ਨ ਪਟਿਆਲੇ ਤੇ ਹੀ ਰਹਿਣ ਲੱਗ ਗਏ। ਜਦੋਂ ਸਾਨੂੰ ਕਾਲ ਆਈ ਪੰਜ ਚਾਰ ਵੀਹ ਸੌ ਬਾਈ, ਪੰਜ ਅਪ੍ਰੈਲ ਵੀਹ ਸੌ ਬਾਈ ਨੂੰ ਅਸੀਂ ਜਦੋਂ ਭੈਣ ਨੂੰ ਲੈਣ ਗਏ ਪਟਿਆਲੇ, ਭੈਣ ਦੀ ਇੱਕ ਲੱਤ ਟੁੱਟੀ ਹੋਈ ਸੀ ਸੱਜੀ, ਤੇ ਭੈਣ ਨੇ ਇੱਕ ਕੁਰਸੀ ਨੂੰ ਵਾਕਰ ਬਣਾਇਆ ਹੋਇਆ ਸੀ, ਤੇ ਉਹ ਕੁਰਸੀ ਨੂੰ ਲੈ ਕੇ ਸਾਰਾ ਦਿਨ ਉੱਥੇ ਸਟੇਸ਼ਨ ਦੇ ਆਲੇ ਦੁਆਲੇ, ਟ੍ਰੇਨਾਂ ਦੇ ਥੱਲੇ, ਇੱਧਰ ਪੁਲਾਂ ਦੇ ਥੱਲੇ, ਇੱਧਰ ਘੁੰਮਦੀ। ਕੱਪੜੇ ਹਾਲਾਤ ਕਿੱਦਾਂ ਦੇ ਸੀ ਤੁਸੀਂ ਦੇਖੋ ਭੈਣ ਦੇ। ਆਪਣੇ ਵੀ ਮੁੱਖ ਮੋੜ ਚੁੱਕੇ ਸੀ ਤਦ ਤੱਕ। ਸਹੁਰਿਆਂ ਨੇ ਤਾਂ ਪਿੱਛਾ ਛਡਾਈ ਲਿਆ ਸੀ, ਪੇਕਿਆਂ ਵੱਲੋਂ ਵੀ ਕੋਈ ਬਾਂਹ ਫੜਨ ਵਾਲਾ ਅੱਗੇ ਨਹੀਂ ਸੀ ਆਉਂਦਾ। ਕੋਈ ਇਹ ਕਹਿ ਕੇ ਨਹੀਂ ਸੀ ਅੱਗੇ ਆਉਂਦਾ ਵੀ ਭੈਣ ਤੇਰਾ ਮੈਂ ਭਰਾ ਵਾਂ, ਭੈਣ ਮੈਂ ਤੇਰੀ ਭੈਣ ਆ, ਮੈਂ ਤੇਰਾ ਭਾਣਜਾ ਵਾਂ। ਜਿਨ੍ਹਾਂ ਨੂੰ ਪਾਲਿਆ ਸੀ ਉਹ ਵੀ ਗੱਭਰੂ ਹੋ ਗਏ ਸੀ ਜਦ ਤੱਕ। ਪਰ ਭੈਣ ਨਿਸ਼ਾ ਗਰਗ ਦੀ ਹਾਲਤ ਦਿਨ ਬ ਦਿਨ ਕਿਸ ਤਰ੍ਹਾਂ ਦੀ ਹੋਈ ਜਾਂਦੀ ਸੀ ਉਹ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਟ੍ਰੇਨ ਚੜ੍ਹਦੇ ਉਤਰਦੇ ਕਿਸੇ ਟਾਈਮ ਸੱਟ ਲੱਗ ਗਈ, ਲੱਤ ਟੁੱਟ ਗਈ, ਤੇ ਉਹ ਲੱਤ ਲਮਕ ਰਹੀ ਹੈ ਨਾਲ ਉਵੇਂ ਟੁੱਟੀ ਹੋਈ ਲੱਤ, ਰੱਸੀਆਂ ਕੱਪੜਿਆਂ ਨਾਲ ਬੰਨੀ ਹੋਈ, ਤੇ ਉਹ ਥੱਲੇ ਵਾਲਾ ਹਿੱਸਾ ਉਹਦਾ ਲਟਕ ਰਿਹਾ ਉਵੇਂ ਹੀ ਲਟਕਦੀ ਲੱਤ, ਟੁੱਟੀ ਲੱਤ ਨੂੰ ਲੈ ਕੇ ਕਈ ਸਾਲ ਨਿਕਲ ਜਾਂਦੇ ਆ, ਕਈ ਸਾਲ ਨਿਕਲ ਜਾਂਦੇ ਆ, ਉਵੇਂ ਤੁਰੀ ਫਿਰਦੀ ਆ ਇੱਕ ਕੁਰਸੀ ਨੂੰ ਵਾਕਰ ਬਣਾ ਕੇ ਨਿਸ਼ਾ ਭੈਣ। ਤੇ ਇੱਕ ਛੋਟੀ ਜਿਹੀ ਕੋਸ਼ਿਸ਼, ਉੱਥੇ ਕੰਟੀਨ ਚਲਾਉਣ ਵਾਲਾ ਵੀਰ ਸੋਨੂ ਕੰਟੀਨ ਵਾਲਾ, ਉਹ ਵੀਡੀਓ ਬਣਾ ਕੇ ਸਾਨੂੰ ਭੇਜਦਾ। ਉਹ ਦੱਸਦਾ ਵੀ ਬਾਈ ਸਾਡੇ ਇੱਥੇ ਪਟਿਆਲੇ ਸਟੇਸ਼ਨ ਤੇ ਇੱਕ ਭੈਣ ਘੁੰਮਦੀ ਹੈ, ਪੜ੍ਹੀ ਲਿਖੀ ਹੈ, ਬਹੁਤ ਬੜੀ ਸਿਆਣੀ ਸੀ, ਬੜੀ ਸੁਚੱਜੀ ਸੀ, ਪਰ ਹੁਣ ਹਾਲਾਤ ਬਹੁਤ ਬਦਤਰ ਹੋ ਗਏ ਆ, ਰੋੜੇ ਵੱਟੇ ਮਾਰਦੀ ਹੈ ਲੋਕਾਂ ਦੇ, ਆਪਦਾ ਵੀ ਨਹਾਉਣ ਧੋਣ ਦੀ ਕੋਈ ਸੋਝੀ ਨਹੀਂ। ਤਾਂ ਅਸੀਂ ਉਹ ਵੀਡੀਓ ਦੇਖ ਕੇ ਅਸੀਂ ਭੈਣ ਨੂੰ ਲੈਣ ਜਾਂਦੇ ਹਾਂ ਉੱਥੋਂ। ਬੜੀ ਮੁਸ਼ਕਲ ਨਾਲ ਅਸੀਂ ਭੈਣ ਨੂੰ ਰੈਸਕਿਊ ਕਰਦੇ ਹਾਂ। ਭੈਣ ਰੇਲਵੇ ਲਾਈਨਾਂ ਦੇ ਉੱਤੇ ਸਾਨੂੰ ਵੀ ਵੱਟੇ ਮਾਰਨ ਪੈਂਦੀ, ਟ੍ਰੇਨ ਦੇ ਥੱਲੇ ਦੀ ਕਿਤੇ ਉੱਧਰ ਨਿਕਲ ਜਾਂਦੀ, ਕਿਤੇ ਉੱਧਰ ਨਿਕਲ ਜਾਂਦੀ, ਪਰ ਕਿਵੇਂ ਨਾ ਕਿਵੇਂ ਕਰਕੇ ਅਸੀਂ ਆਪਣੀ ਭੈਣ ਨੂੰ, ਕਿਉਂਕਿ ਸਾਡੀ ਤਾਂ ਇਹ ਭੈਣ ਸੀ, ਸਾਡੀ ਤਾਂ ਇਹ ਮਾਵਾਂ ਵਰਗੀ ਵੱਡੀ ਭੈਣ ਸੀ, ਤੇ ਅਸੀਂ ਭੈਣ ਨੂੰ ਵੀਹ ਸੌ ਬਾਈ ਦੇ ਵਿੱਚ supneya da ghar ਲੈ ਕੇ ਆਏ। ਇੱਥੇ ਆ ਕੇ ਭੈਣ ਦਾ ਟ੍ਰੀਟਮੈਂਟ ਸ਼ੁਰੂ ਹੋਇਆ, ਲੱਤ ਦਾ ਆਪਰੇਸ਼ਨ ਹੋਇਆ, ਸਰਜਰੀ ਹੋ ਗਈ, ਰੋਡ ਪੈ ਗਈ, ਭੈਣ ਮਹੀਨੇ ਕੁ ਦੇ ਵਿੱਚ ਹੀ ਤੁਰਨ ਫਿਰਨ ਜੋਗੀ ਹੋ ਗਈ। ਉਸ ਤੋਂ ਬਾਅਦ ਭੈਣ ਦੀ ਦਿਮਾਗੀ ਦਵਾਈ ਚੱਲੀ, ਅੱਜ ਹੋਰ ਕੱਲ੍ਹ ਹੋਰ, ਤੇ ਅੱਜ ਨਿਸ਼ਾ ਭੈਣ ਬਿਲਕੁਲ ਠੀਕ ਨੇ। ਫਿਰ ਨਿਸ਼ਾ ਭੈਣ ਨੇ ਆਪਣੀ ਡਿਊਟੀ ਸਾਂਭ ਲਈ।
ਨਿਸ਼ਾ ਭੈਣ ਨੇ ਇੱਥੇ ਸਾਡੇ ਸੁਪਨਿਆਂ ਦੇ ਘਰ ਵਿੱਚ ਕੱਪੜੇ ਧਵਾਉਣ ਦੀ ਸੇਵਾ ਕਰਨੀ ਸ਼ੁਰੂ ਕਰਤੀ, ਰਾਖੀ ਕਰਨ ਦੀ, ਸਿਕਿਉਰਿਟੀ ਦਾ ਇੱਕ ਕਹਿ ਦਈਏ ਬੀਬੀਆਂ ਦਾ, ਬੱਚਿਆਂ ਦਾ ਸਾਰਾ ਦਿਨ ਵੀ ਕੋਈ ਬੱਚਾ ਨਾ ਬਾਹਰ ਚਲੇ ਜਾਵੇ, ਕੋਈ ਜਿਹੜੀ ਮੈਂਟਲੀ ਭੈਣ ਆ ਕੋਈ ਉਹ ਨਾ ਬਾਹਰ ਚਲੇ ਜਾਵੇ, ਸਾਰਾ ਦਿਨ ਗੇਟ ਤੇ ਬੈਠ ਕੇ ਡਿਊਟੀ ਦੇਣੀ। ਬਿਨਾਂ ਕਹੇ, ਬਿਨਾਂ ਦੱਸਿਆ, ਬਿਨਾਂ ਸਮਝਾਇਆ ਹੀ ਸਾਡੀ ਨਿਸ਼ਾ ਗਰਗ ਭੈਣ ਸਾਡੇ ਸੁਪਨਿਆਂ ਦੇ ਘਰ ਦੀ ਇੱਕ ਵਲੰਟੀਅਰ ਬਣ ਗਈ, ਇੱਕ ਟੀਮ ਮੈਂਬਰ ਬਣ ਗਈ। ਸਮਾਂ ਬੀਤਿਆ, ਸਾਲ ਕੁ ਬਾਅਦ ਭੈਣ ਨੂੰ ਖਾਦਸਾ ਹੋਇਆ, ਫਿਕਰ ਹੋਇਆ ਵੀ ਸਾਡਾ ਰਾਜਪੁਰੇ 'ਚ ਘਰ ਪਿਆ, ਸਾਰਾ ਕੁਝ ਪਿਆ ਵੀਰੇ, ਵੀ ਉਹਨੂੰ ਨਾ ਕਿਤੇ ਕੋਈ ਵੇਚ ਦੇਵੇ ਜਾਂ ਕੋਈ ਦੱਬ ਲਵੇ। ਤਾਂ ਅਸੀਂ ਭੈਣ ਦੀ ਗੱਲ ਸੁਣ ਕੇ ਇਹਦੇ ਭਰਾ ਤੱਕ ਅਪਰੋਚ ਕਰਦੇ ਹਾਂ, ਸੁਰੇਸ਼ ਗਰਗ ਜੀ ਨੂੰ ਬੜੇ ਫੋਨ ਕਰ ਕਰਕੇ ਬੁਲਾਉਂਦੇ ਹਾਂ, ਸੱਦਦੇ ਹਾਂ, ਵੀਰੇ ਵੀ ਇੱਕ ਵਾਰੀ ਤਾਂ ਮਿਲ ਜਾ ਕੇ ਯਾਰ। ਪਰ ਬਹੁਤ ਫੋਨ ਕਰਨ ਤੇ ਵੀਰ ਸੁਰੇਸ਼ ਆਉਂਦਾ, ਇੱਕ ਵਾਰੀ ਮਿਲ ਕੇ ਜਾਂਦਾ, ਆ ਕੇ ਉਹ ਦੱਸ ਕੇ ਜਾਂਦਾ ਵੀ ਤੇ ਘਰ ਬਾਰ ਸਾਰਾ ਕੁਝ ਹੈਗਾ, ਠੀਕ ਆ। ਵਾਅਦਾ ਕਰਕੇ ਜਾਂਦਾ ਵੀ ਮੈਂ ਆਇਆ ਕਰੂੰਗਾ, ਮੈਂ ਲੈ ਕੇ ਵੀ ਜਾਊਂਗਾ ਭੈਣ ਨੂੰ। ਪਰ ਵੀਹ ਸੌ ਬਾਈ, ਫਿਰ ਵੀਹ ਸੌ ਤੇਈ, ਫਿਰ ਵੀਹ ਸੌ ਚੌਵੀ, ਇਹ ਸਮਾਂ ਬੀਤਦਾ ਗਿਆ, ਸੁਰੇਸ਼ ਸਿੰਘ, ਸੁਰੇਸ਼ ਕੁਮਾਰ ਗਰਗ ਮੁੜ ਕੇ ਨਹੀਂ ਆਇਆ ਵਾਪਸ। ਪਰ ਸਾਡੀ ਭੈਣ ਨਿਸ਼ਾ ਗਰਗ ਜਦ ਤੱਕ ਸਾਨੂੰ ਆਪਣਾ ਭਰਾ ਮੰਨ ਚੁੱਕੀ ਸੀ। ਇਹਨੂੰ ਇੱਥੇ ਵੀਰਾਂ ਵਰਗੇ ਵੀਰ ਮਿਲ ਗਏ, ਮਾਵਾਂ ਵਰਗੀਆਂ ਮਾਵਾਂ ਮਿਲ ਗਈਆਂ, ਇੱਥੇ ਧੀਆਂ ਪੁੱਤਾਂ ਵਰਗੇ ਨਿੱਕੇ ਨਿੱਕੇ ਬੱਚੇ ਮਿਲ ਗਏ। ਨਿਸ਼ਾ ਭੈਣ ਸਾਡੇ ਅੱਜ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਦੇ ਵਿਹੜੇ ਦੀ ਰਾਖੀ ਕਰਦੀ, ਸਾਰਾ ਦਿਨ ਥੱਕਦੀ ਨਹੀਂ। ਨਿਸ਼ਾ ਗਰਗ ਭੈਣ ਸਾਡੇ ਸੁਪਨਿਆਂ ਦੇ ਘਰ ਦੀ ਉਸ ਸੁਪਨਿਆਂ ਵਰਗੀ ਡਿਊਟੀ ਨਿਭਾਉਣ ਵਾਲੀ ਇਹ ਮੈਂਬਰ ਅੱਜ ਸੁਪਨਿਆਂ ਦੇ ਘਰ ਦੀ ਸ਼ਾਨ ਆ ਮੇਰੀ ਭੈਣ। ਇਸ ਤਰ੍ਹਾਂ ਦੀਆਂ ਭੈਣਾਂ, ਇਸ ਤਰ੍ਹਾਂ ਦੇ ਬਹੁਤ ਸਾਰੇ ਵੀਰ ਨੇ ਜਿਹੜੇ ਦਿਨ ਰਾਤ ਅਣਥੱਕ ਮਿਹਨਤ ਕਰਦੇ ਨੇ, ਸੇਵਾ ਕਰਦੇ ਨੇ, ਸੁਪਨਿਆਂ ਦੇ ਘਰ ਵਿੱਚ ਆਪਣਾ ਵੱਡਾ ਤੇ ਵਡਮੁੱਲਾ ਯੋਗਦਾਨ ਪਾਉਂਦੇ ਨੇ। ਇਹ ਸੇਵਾ ਨਾ ਅਸੀਂ ਕਰ ਸਕਦੇ ਸੀ, ਨਾ ਕਰਦੇ ਹਾਂ, ਨਾ ਕਰ ਸਕਾਂਗੇ। ਕਰਨ ਕਰਾਉਣ ਵਾਲਾ ਤੋਂ ਉੱਪਰ ਵਾਲਾ ਬੈਠਾ। ਅੱਜ ਸੁਪਨਿਆਂ ਦੇ ਘਰ ਵਿੱਚ ਸੱਤਰ ਪਰਸੈਂਟ ਕੰਮ, ਚਾਹੇ ਉਹ ਪ੍ਰਸ਼ਾਦੇ ਪਾਣੀ ਨਾਲ ਰਿਲੇਟਡ ਹੋਣ, ਚਾਹੇ ਉਹ ਮੰਜੇ ਬਿਸਤਰੇ ਲੀੜੇ ਕੱਪੜੇ, ਚਾਹੇ ਉਹ ਦਵਾਈ ਦਾਰੂ, ਹਰ ਤਰ੍ਹਾਂ ਦੀ ਸੱਤਰ ਪਰਸੈਂਟ ਦੀ ਸੇਵਾ ਜਿਹੜੀ ਉਹ ਇਸ ਤਰ੍ਹਾਂ ਦੇ ਭੈਣ ਭਰਾ ਕਰ ਰਹੇ ਨੇ। ਜਿਹੜੇ ਆਏ ਸੀ ਮਰੀਜ਼ ਬਣ ਕੇ, ਆਪਣਿਆਂ ਤੋਂ ਵੀ ਵਾਂਝੇ ਹੋਏ ਬੈਠੇ ਸੀ ਜਿਹੜੇ, ਅੱਜ ਉਹਨਾਂ ਨੂੰ ਇੱਥੇ ਆਪਣੇ ਵੀ ਮਿਲ ਗਿਆ, ਆਪਣਾ ਇੱਕ ਘਰ ਵੀ ਮਿਲ ਗਿਆ ਤੇ ਉਸ ਆਪਣੇ ਘਰ ਨੂੰ ਆਪਣਾ ਬਣਾ ਕੇ ਦਿਨ ਰਾਤ ਮਿਹਨਤ ਕਰ ਰਹੇ ਨੇ, ਦਿਨ ਰਾਤ ਸੇਵਾ ਕਰ ਰਹੇ ਨੇ। ਮੇਰੀ ਭੈਣ ਨਿਸ਼ਾ ਗਰਗ ਵਾਸਤੇ ਅਰਦਾਸ ਵੀ ਕਰਿਓ ਕਿ ਭੈਣ ਮੇਰੀ ਖੁਸ਼ ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ ਵਿੱਚ ਰਵੇ, ਇੱਦਾਂ ਹੀ ਸੇਵਾ ਕਰਦੀ ਰਹੇ। ਤੇ ਇੱਕ ਬੇਨਤੀ ਆ ਇਹਦੀਆਂ ਭੈਣਾਂ ਨੂੰ, ਇਹਦੀ ਇੱਕੋ ਹੀ ਭੈਣ ਆ ਹੁਣ ਤਾਂ, ਇੱਕ ਭਰਾ ਵਾ, ਉਹਨਾਂ ਨੂੰ ਬਾਈ ਆ ਕੇ ਜਾਓ, ਮਿਲ ਕੇ ਜਾਇਆ ਕਰੋ। ਮੇਲੇ ਗੇਲੇ ਹੀ ਆ ਭਾਈ, ਇਹੀ ਰਿਸ਼ਤੇਦਾਰੀਆਂ ਹੀ ਆ, ਇੱਥੇ ਦੁਨੀਆ ਤੋਂ ਹੋਰ ਕੁਛ ਨਹੀਂ ਲੈ ਜਾਣਾ। ਜੇ ਰਿਸ਼ਤਿਆਂ ਦੀ ਗੱਲ ਕਰੀਏ, ਪਿਆਰ ਦੀ ਗੱਲ ਕਰੀਏ, ਆਪਣੇਪਣ ਦੀ ਗੱਲ ਕਰੀਏ, ਉਹ ਸਾਨੂੰ ਮਿਲੀ ਜਾਂਦਾ ਇੱਕ ਦੂਸਰੇ ਤੋਂ ਭੈਣ ਭਰਾਵਾਂ ਨੂੰ, ਪਰ ਫਿਰ ਵੀ ਖੂਨ ਆ ਜਿਹੜਾ ਆਪਦਾ, ਉਹ ਆਪਦਾ ਹੀ ਆ। ਉਬਾਲਾ ਤਾਂ ਮਾਰਦਾ, ਖਿੱਚ ਤਾਂ ਪਾਉਂਦਾ, ਮਿਲ ਜਿਆ ਕਰੋ ਆ ਕੇ। ਇਕੱਲੀ ਗੱਲ ਨਿਸ਼ਾ ਭੈਣ ਦੀ ਨਹੀਂ, ਨਿਸ਼ਾ ਭੈਣ ਵਰਗੇ ਹੋਰ ਬਹੁਤ ਸਾਰੇ ਨੇ ਸਾਡੇ ਕੋਲੇ, ਜਿਨ੍ਹਾਂ ਨੂੰ ਆਪਣਿਆਂ ਦੀ ਖਿੱਚ ਆ, ਆਪਣਿਆਂ ਨੂੰ ਮਿਲਣ ਦੀ ਤਾਂਘ ਆ। ਮਿਲ ਜਿਆ ਕਰੋ ਬਾਈ, ਕੁਛ ਨਹੀਂ ਚਾਹੁੰਦੇ ਹੋਰ, ਸਿਰਫ ਤੁਹਾਡਾ ਸਾਥ, ਕੁਛ ਘੰਟੇ, ਕੁਛ ਪਲ, ਕੁਛ ਸਮਾਂ ਬਤੀਤ ਕਰ ਜਿਆ ਕਰੋ ਇਹਨਾਂ ਆਪਣਿਆਂ ਦੇ ਨਾਲ। ਤੇ ਭੈਣ ਨਿਸ਼ਾ ਵਾਸਤੇ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।